NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਜਿੱਥੇ ਵੱਖ-ਵੱਖ ਤਰ੍ਹਾਂ ਦੇ ਧਾਰਮਿਕ ਅਤੇ ਸਮਾਜਿਕ ਕੰਮ ਕੀਤੇ ਜਾਂਦੇ ਹਨ, ਉੱਥੇ ਇਹਨਾਂ ਕੰਮਾਂ ਨੂੰ ਅੱਗੇ ਵਧਾਉਣ ਦੇ ਲਈ ਸਾਲ ਵਿੱਚ ਦੋ ਆਪਰੇਸ਼ਨ ਕੈਂਪ ਅੱਖਾਂ ਦੇ ਫ੍ਰੀ ਲਾਏ ਜਾਂਦੇ ਹਨ, ਜਿਹੜਾ ਕਿ ਇੱਕ ਅੱਖਾਂ ਦਾ ਆਪਰੇਸ਼ਨ ਕੈਂਪ ਨਵੰਬਰ ਮਹੀਨੇ ਦੇ ਵਿੱਚ ਜਦੋਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ, ਉਦੋਂ ਲਾਇਆ ਜਾਂਦਾ ਹੈ, ਅਤੇ ਹੁਣ ਇੱਕ ਦੂਸਰਾ ਜਿਹੜਾ ਕੈਂਪ ਹੈ ਜੋ ਮਾਰਚ ਮਹੀਨੇ ਦੇ ਵਿੱਚ ਲਾਇਆ ਜਾਂਦਾ ਹੈ। ਇਹ ਜਿਹੜਾ ਕੈਂਪ ਹੈ, ਇਹ ਉੱਨੀ ਤਰੀਕ ਨੂੰ ਗੁਰਦੁਆਰਾ ਅੱਡਾ ਲਾਰੀਆਂ ਵਿਖੇ ਸਰਦਾਰ ਸੁਖਦੇਵ ਸਿੰਘ ਮਾਨ ਜੀ ਦੇ ਪਰਿਵਾਰ ਦੇ ਸਹਿਯੋਗ ਦੇ ਨਾਲ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਲਾਇਆ ਜਾਵੇਗਾ। ਇਹ ਕੈਂਪ ਜਿਹੜਾ ਨੌ ਵਜੇ, ਬਿਲਕੁਲ ਠੀਕ ਨੌ ਵਜੇ ਸ਼ੁਰੂ ਹੋ ਜਾਵੇਗਾ, ਜਿਸ ਦੇ ਵਿੱਚ ਸਾਰੇ ਜਿਹੜੇ ਜਿੰਨੇ ਮਰੀਜ਼ ਹੋਣਗੇ ਉਹਨਾਂ ਦੇ ਅੱਖਾਂ ਦੀ ਜਾਂਚ ਕੀਤੀ ਜਾਵੇਗੀ। ਜਿਨ੍ਹਾਂ ਜਿਨ੍ਹਾਂ ਵਿਅਕਤੀਆਂ ਦੇ ਅੱਖਾਂ ਦੇ ਆਪਰੇਸ਼ਨ ਕਰਨ ਦੀ ਜ਼ਰੂਰਤ ਹੋਏਗੀ, ਉਹਨਾਂ ਨੂੰ ਉਸੇ ਦਿਨ ਜਿਹੜੀ ਆਪਰੇਸ਼ਨ ਦੀ ਡੇਟ ਜਿਹੜੀ ਦੇ ਦਿੱਤੀ ਜਾਵੇਗੀ। ਅਤੇ ਇਸ ਤੋਂ ਪਹਿਲਾਂ ਵੀ ਸੋਲਾਂ ਤਰੀਕ ਨੂੰ ਪਿੰਡ ਸਰਹਾਲਾ ਖੁਰਦ ਵਿਖੇ ਅੱਖਾਂ ਦਾ ਆਪਰੇਸ਼ਨ ਕੈਂਪ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਲਗਾਇਆ ਗਿਆ ਸੀ, ਜਿਸ ਦਾ ਉਦਘਾਟਨ ਸ਼੍ਰੀ ਕੁਲਵਿੰਦਰ ਸਿੰਘ ਚੇਅ ਚੇਅਰਮੈਨ ਗੁਰੂ ਨਾਨਕ ਮਿਸ਼ਨ ਟਰੱਸਟ ਢਾਹਾਂ ਵੱਲੋਂ ਕੀਤਾ ਗਿਆ ਸੀ। ਉੱਥੇ ਵੀ ਇਸ ਕੈਂਪ ਨੂੰ ਬਹੁਤ ਵੱਡਾ ਰਿਸਪੋਂਸ ਮਿਲਿਆ ਅਤੇ ਹੁਣ ਜਿਹੜਾ ਉੱਨੀ ਤਰੀਕ ਦਾ ਅੱਖਾਂ ਦਾ ਆਪਰੇਸ਼ਨ ਕੈਂਪ ਹੈ, ਉਸ ਦਾ ਉਦਘਾਟਨ ਕਰਨ ਲਈ ਸ਼੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਰਦਾਰ ਸੁਲਤਾਨ ਸਿੰਘ ਸਿੰਘ ਸਾਹਿਬ ਉਹ ਵਿਸ਼ੇਸ਼ ਤੌਰ 'ਤੇ ਉਦਘਾਟਨ ਕਰਨ ਲਈ ਪਹੁੰਚ ਰਹੇ ਹਨ। ਅਤੇ ਮੇਰੀ ਆਪ ਸਭ ਨੂੰ ਅਪੀਲ ਹੈ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਹਾ ਲੈਣ ਲਈ ਸਮੇਂ ਸਿਰ ਇਸ ਕੈਂਪ ਦੇ ਵਿੱਚ ਪਹੁੰਚਿਆ ਜਾਵੇ ਅਤੇ ਆਪਣੇ ਹੋਰ ਦੂਰ ਨੇੜੇ ਦੇ ਰਿਸ਼ਤੇਦਾਰਾਂ ਨੂੰ, ਮਿੱਤਰਾਂ ਦੋਸਤਾਂ ਨੂੰ ਇਸ ਕੈਂਪ ਦੀ ਜਾਣਕਾਰੀ ਦਿੱਤੀ ਜਾਵੇ, ਤਾਂ ਜੋ ਹਰ ਬੰਦਾ ਇਸ ਦਾ ਲਾਹਾ ਲੈ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ ਨੇ ਅਚਨਚੇਤ ਸਰਕਾਰੀ ਨਸ਼ਾ ਛਡਾਊ ਓਟ ਸੈਂਟਰ ਨਵਾਂਸ਼ਹਿਰ ਦਾ ਨਿਰੀਖਣ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਦੇਖ ਰਹੇ ਹੋ ਕਿ ਮੈਂ ਨਸ਼ਾ ਛੁਡਾਊ ਕੇਂਦਰ 'ਚ ਆਇਆ ਹੈਗਾ ਜੀ। ਇਹ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦਾ ਪਾਰਟ ਹੈ। ਮੇਰੇ ਨਾਲ ਮੇਰੇ ਜਿਹੜੇ ਸਹਿਯੋਗੀ ਆ ਬੰਗੇ ਤੋਂ ਜੀ, ਡਾਕਟਰ ਸੁਖਵਿੰਦਰ ਸੁੱਖੀ ਬੰਗਾ ਜੀ, ਨਛੱਤਰਪਾਲ ਜੀ ਔਰ ਆਪਣੇ ਐਮ ਐਲ ਏ ਜਿਹੜੇ ਤੁਹਾਡੇ ਲੋਕਲ ਨਵਾਂਸ਼ਹਿਰ ਦੇ, ਔਰ ਡਿਪਟੀ ਕਮਿਸ਼ਨਰ, ਐਸ ਐਸ ਪੀ ਔਰ ਉਹ ਸਾਡੇ ਸਿਵਲ ਸਰਜਨ, ਬਾਕੀ ਬਹੁਤ ਸਾਰੇ ਸਾਡੇ ਜਿਹੜੇ ਸੀਨੀਅਰ ਅਫਸਰ ਹੈਗੇ ਆ, ਸਾਰੇ ਇੱਥੇ ਹਾਜ਼ਰ ਹੈ ਜੀ। ਇਹ ਜਿਹੜੀ ਮੁਹਿੰਮ ਚਲਾਈ ਹੈ ਨਾ ਜੀ ਯੁੱਧ ਨਸ਼ੇ ਵਿਰੁੱਧ, ਇਹਨੂੰ ਇੱਕ ਤਾਂ ਲੋਕਾਂ ਦਾ ਭਰਮ ਹੈ, ਲੋਕ ਲਹਿਰ ਬਣ ਰਹੀ ਹੈ ਆਪਣੇ ਆਪ। ਮਾਂ ਬਾਪ ਨੂੰ ਟਰਸਟ ਹੋ ਰਿਹਾ। ਜਦੋਂ ਮੈਂ ਬੱਚਿਆਂ ਨੂੰ ਮਿਲਦਾ, ਮੈਂ ਇੱਕ ਨਵੀਂ ਉਮੀਦ ਉਹਨਾਂ ਦੀਆਂ ਅੱਖਾਂ ਦੇ ਵਿੱਚ ਦੇਖਦਾ। ਉਹ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੇ ਆ, ਬਟ ਉਹ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਮਤਲਬ ਉਹਨਾਂ ਜੀ ਇਸ ਦ- ਜੰਜਾਲ ਦੇ ਵਿੱਚ, ਇਸ ਦਲਦਲ ਦੇ ਵਿੱਚ ਫਸ ਗਏ ਆ, ਅਤੇ ਅਸੀਂ ਪੱਕਾ ਇਰਾਦਾ ਕਰਕੇ ਉਹਨੂੰ ਇਹਦੇ ਚੋਂ ਕੱਢਾਂਗੇ। ਅਤੇ ਤੁਹਾਡੇ ਜਿੰਨੇ ਵੀ ਇੱਥੇ ਨਸ਼ਾ ਛੁਡਾਊ ਕੇਂਦਰ ਹੈ ਜਾਂ ਜਿਹੜੇ ਡੀ ਐਡਿਕਸ਼ਨ ਸੈਂਟਰ ਆ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ, ਉਹਨਾਂ ਸਾਰਿਆਂ ਨੂੰ ਮੈਂ ਅੱਜ ਇੱਥੇ ਬੁਲਾਇਆ ਹੈਗਾ। ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਦੀ ਸਾਰੀ ਅਕਾਊਂਟੇਬਿਲਟੀ ਵੀ ਫਿਕਸ ਕਰਾਂਗੇ ਔਰ ਉਹਨਾਂ ਤੋਂ ਜਿਹੜਾ ਹੈਗਾ ਉਹਨਾਂ ਨੂੰ ਇਹਦੇ ਵਿੱਚ ਅਸੀਂ ਆਪਣੇ ਮਤਲਬ ਭਾਈਵਾਲ ਬਣਾਉਣਾ ਚਾਹੁੰਦੇ ਹਾਂ ਵੀ ਸਾਰੇ they should be all part of this, ਜਿਹੜਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਇਹਦੇ ਨਾਲ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਇਹਦੇ 'ਚ ਸਾਡੇ ਜੋ ਨਵੇਂ ਇਨੀਸ਼ੀਏਟਿਵ ਹੈ, ਉਹ ਹੈ ਕਿ ਜਿੱਥੇ ਵੀ ਡੀ ਐਡਿਕਸ਼ਨ ਸੈਂਟਰ ਹੈ ਜਾਂ ਰੀਹੈਬ ਸੈਂਟਰ ਹੈ, ਉਹਦੇ ਨਾਲ ਇੱਕ ਸਪੋਰਟ ਗਰੁੱਪ, ਜਿਹਨੂੰ ਨਾਰਕੋਟਿਕ ਅਨੋਨੀਮਸ ਕਹਿੰਦੇ ਆ, ਅਲਕੋਹਲਿਕ ਅਨੋਨੀਮਸ, ਇਹ ਵਾਲੇ ਸਪੋਰਟ ਗਰੁੱਪ ਬਣਾਵਾਂਗੇ। ਸਾਡੀ ਕੋਸ਼ਿਸ਼ ਹੈ ਕਿ ਹਰ ਪਿੰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਉਹਦੇ ਨਾਲ ਕੀ ਹੁੰਦਾ ਕਿ ਜਦੋਂ ਅਸੀਂ ਬੱਚੇ ਨੂੰ ਨਸ਼ਾ ਛੁਡਾ ਤਾ, ਡਾਕਟਰ ਸਾਹਿਬ ਇੱਥੇ ਹੈਗੇ, ਉਹਨਾਂ ਨੇ ਆਪਣਾ ਕੰਮ ਕਰਤਾ ਜੀ, ਉਹ ਜਦੋਂ ਪਿੰਡ 'ਚ ਜਾਂਦਾ, ਉਹਦਾ ਜਿੰਨੀ ਦੇਰ ਸੋਸ਼ਲ ਇਨਵਾਇਰਨਮੈਂਟ ਨਹੀਂ ਤੁਸੀਂ ਚੇਂਜ ਕਰਾਂਗੇ, ਬੱਚਾ ਦੁਬਾਰਾ ਨਸ਼ਾ ਕਰਨ ਲੱਗ ਜਾਂਦਾ। ਰਿਲੈਪਸ ਰੇਟ ਅੱਸੀ ਨੱਬੇ ਪਰਸੈਂਟ ਹੈ ਜੀ।
ਪਹਿਲਾਂ ਤਾਂ ਛਡਾਉਣਾ ਬਹੁਤ ਔਖਾ ਜੀ। ਤੁਸੀਂ ਮਿਹਨਤ ਕਰਕੇ ਚਾਰ ਮਹੀਨੇ ਬੱਚੇ ਨੇ ਵੀ ਮਿਹਨਤ ਕੀਤੀ, ਉਹਦੇ ਮਾਂ ਬਾਪ ਨੇ ਵੀ ਕੀਤੀ, ਅਤੇ ਫਿਰ ਉਹਦੇ ਵਾਸਤੇ ਸਪੋਰਟ ਗਰੁੱਪ ਬਣਾਵਾਂਗੇ, ਫੈਮਿਲੀ ਕਾਉਂਸਲਿੰਗ, ਅਤੇ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਇੱਕ village health sanitation and nutrition committee ਬਣੇਗੀ, ਜਿਹੜੀ ਕਿ ਬਾਕੀ ਬਿਮਾਰੀਆਂ ਵਾਸਤੇ ਵੀ, ਜਿਵੇਂ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਪੰਜਾਬ 'ਚ ਲੋਕਾਂ ਦੇ ਗੁਰਦੇ ਫੇਲ ਹੁੰਦਾ ਸੀ। ਤੁਹਾਡੇ ਇੱਥੇ ਮਾਤਾ ਗੁਜਰੀ ਟਰੱਸਟ ਨੇ ਬਹੁਤ ਵਧੀਆ ਬਣਾਇਆ ਹੋਇਆ, ਜਿਹੜੇ ਤੁਹਾਡੇ ਐਨ ਆਰ ਆਈ ਹੈਗੇ ਉਹਨਾਂ ਨੇ ਜਲੰਧਰ 'ਚ ਬਹੁਤ ਵਧੀਆ, ਹੰਸ ਫਾਊਂਡੇਸ਼ਨ ਨੇ ਸਾਨੂੰ ਚਾਲੀ ਪੰਜਾਹ ਸੱਠ ਮਸ਼ੀਨਾਂ ਲਾਤੀਆਂ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਜਿਹੜਾ ਤੁਹਾਡਾ ਹੈਲਪਫੁਲ ਐਨ ਜੀ ਓ ਆ, ਉਹ ਜਵੱਦੀ ਦੇ ਵਿੱਚ ਬਹੁਤ ਵੱਡਾ ਪੱਚੀ ਮਸ਼ੀਨਾਂ ਦਾ ਸੈਂਟਰ ਚਲਾ ਰਿਹਾ, ਇੱਕ ਹੋਰ ਨਵਾਂ ਖੋਲ੍ਹ ਰਿਹਾ ਉਹ, ਅਤੇ ਲੇਟੈਸਟ ਮਸ਼ੀਨਾਂ ਜਿਹਦੇ 'ਚ ਅਲਟਰਾ ਫਿਲਟਰੇਸ਼ਨ ਵੀ ਆ, ਉਹ ਲੈ ਕੇ ਆ ਰਹੇ ਆ। ਸੋ ਐਨ ਜੀ ਓਜ਼ ਦਾ ਸਾਨੂੰ ਬਹੁਤ ਸਹਿਯੋਗ ਹੈ। ਇਹਦੇ ਵਾਸਤੇ ਵੀ ਸਾਨੂੰ ਐਨ ਜੀ ਓਜ਼ 'ਤੇ ਬਹੁਤ ਫੋਨ ਆਉਂਦੇ ਆ, ਮਾਂ ਬਾਪ ਦੇ ਬਹੁਤ ਫੋਨ ਆਉਂਦੇ ਆ। ਮਾਂ ਬਾਪ ਖੁਦ ਬੁਲਾ ਕੇ ਕਹਿ ਰਹੇ ਜੀ ਮੇਰਾ ਬੱਚਾ ਹੈਗਾ, ਕਦੇ ਕਿਤੇ ਡਿੱਗਿਆ ਹੁੰਦਾ, ਕਦੇ ਡਿੱਗਿਆ ਹੁੰਦਾ, ਤਾਂ ਮੇਰੀ ਤਾਂ ਜ਼ਿੰਦਗੀ, ਮੇਰਾ ਤਾਂ ਬੁਢਾਪਾ ਰੋਲ ਕੇ ਰੱਖਤਾ ਇਹਨੇ, ਅਤੇ ਇਹਨੂੰ ਲੈ ਜਾਓ, ਅਸੀਂ ਲੈ ਕੇ ਆ ਰਹੇ ਹਾਂ। ਪੁਲਿਸ ਵਾਲੇ ਵੀ ਉਹਨਾਂ ਨੇ ਵੀ ਆਪਣਾ ਚੇਂਜ ਕੀਤਾ ਜੀ। ਪਹਿਲਾਂ ਜਿੱਥੇ ਜਿਹੜੇ ਨਸ਼ੇ ਕਰਦੇ ਸੀ ਉਹਨਾਂ ਨੂੰ ਜੇਲ੍ਹਾਂ 'ਚ ਭੇਜਦੇ ਸੀ, ਅਸੀਂ ਕਿਹਾ ਨਹੀਂ, ਜਿਹੜਾ ਨਸ਼ਾ ਕਰਦਾ ਉਹਦੇ ਨਾਲ, ਉਹਦੀ ਮਾਂ ਨਾਲ, ਉਹਦੀ ਭੈਣ ਨਾਲ, ਉਹਦੀ ਘਰ ਵਾਲੀ ਨਾਲ, ਉਹਦੀ ਧੀ ਨਾਲ ਸਾਨੂੰ ਹਮਦਰਦੀ ਹੈ, ਉਹਦੇ ਬਜ਼ੁਰਗ ਮਾਂ ਦਾਦਾ ਦਾਦੀ ਨਾਲ, ਨਾਨਾ ਨਾਨੀ ਨਾਲ ਸਾਨੂੰ ਹਮਦਰਦੀ ਹੈ, ਅਤੇ ਅਸੀਂ ਉਹਨੂੰ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਲਾਵਾਂਗੇ। ਦੂਜੀ ਇਹ ਵੱਡੀ ਗੱਲ ਇਹ ਹੈ, ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜ ਕੇ ਹਸਪਤਾਲਾਂ 'ਚ, ਔਰ ਜਿਹੜੇ ਨਸ਼ਾ ਸਮਗਲਰ ਹੈ ਉਹਨਾਂ ਨਾਲ ਪੁਲਿਸ ਡੀਲ ਕਰੂਗੀ। ਜਿਹੜੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ, ਸਾਡੇ ਬਚਪਨ ਨੂੰ ਬਰਬਾਦ ਕਰ ਰਹੇ ਆ, ਉਹਨਾਂ ਨੂੰ ਪੁਲਿਸ ਨਹੀਂ ਛੱਡੇਗੀ, ਉਹਨਾਂ ਨੂੰ ਮਾਫ ਨਹੀਂ ਕਰੇਗੀ।
ਸਰ, ਤੁਸੀਂ ਕਈ ਨੌਜਵਾਨ ਤੁਸੀਂ ਗੱਲ ਵੀ ਕੀਤੀ ਕਿ ਸਰੇਆਮ ਨਸ਼ਾ ਵਿਕ ਰਿਹਾ ਹੈ।
ਹਾਂਜੀ, ਦੇਖੋ, ਅੱਗੇ ਨਾਲੋਂ ਅਸੀਂ ਟਾਈਟਨ ਕੀਤਾ।
ਸਰ, ਤੁਸੀਂ ਕੀ
ਇੱਕ ਆਪਾਂ ਨੂੰ ਬੇਸਿਕ ਗੱਲ ਸਮਝਣੀ ਪਊਗੀ ਜੀ, ਇਹ ਦੁਨੀਆ ਦਾ ਅਸੂਲ ਹੈ ਜੀ। ਚਾਹੇ ਤੁਸੀਂ ਅਮਰੀਕਾ ਦੀ ਗੱਲ ਕਰ ਲਓ, ਸਭ ਤੋਂ ਵੱਡੀ ਤਾਕਤ ਹੈ ਦੁਨੀਆ ਦੇ ਵਿੱਚ, ਉੱਥੇ ਹਰ ਸਾਲ ਇੱਕ ਲੱਖ ਸਤਾਈ ਅਠਾਈ ਹਜ਼ਾਰ ਜਿਹੜੇ ਲੋਕ ਆ ਉਹ ਨਸ਼ੇ ਨਾਲ ਮਰਦੇ ਆ। ਓਵਰਡੋਜ਼ ਡੈਥ ਅਮਰੀਕਾ 'ਚ ਵੀ ਹੁੰਦੀਆਂ। ਉਹਨਾਂ ਨੇ ਆਰਮੀ ਵੀ ਲਾ ਕੇ ਦੇਖ ਲਈ, ਉਹਨਾਂ ਨੇ ਲੜਾਈ ਲੜ ਕੇ ਵੀ ਦੇਖ ਲਈ, ਸਾਰਾ ਕੁਛ ਕਰਕੇ ਦੇਖ ਲਿਆ ਉਹਨਾਂ ਨੇ। ਜਿੰਨੀ ਦੇਰ ਇਹ ਗੋਲਡਨ ਪ੍ਰਿੰਸੀਪਲ ਆ ਸਾਰੀ ਦੁਨੀਆ ਦੇ ਵਿੱਚ, ਜਿਸ ਚੀਜ਼ ਦੀ ਡਿਮਾਂਡ ਰਹੇਗੀ ਨਾ ਜੀ, ਉਨੀ ਦੇਰ ਸਪਲਾਈ ਹੋਈ ਜਾਏਗੀ। ਪੁਲਿਸ ਕੋਸ਼ਿਸ਼ ਕਰ ਰਹੀ ਹੈ, ਤੁਹਾਨੂੰ ਪਤਾ ਵੀ ਡਰੋਨ ਰਾਹੀਂ ਵੀ ਆ ਰਿਹਾ ਪਾਕਿਸਤਾਨ ਤੋਂ, ਗੁਜਰਾਤ ਦੀ ਪੋਰਟ 'ਤੇ ਆਉਂਦਾ ਤਾਂ ਵੀ ਇੱਥੇ ਜੀ, ਜੇ ਮਹਾਰਾਸ਼ਟਰ ਦੀ ਪੋਰਟ 'ਤੇ ਆਉਂਦਾ ਤਾਂ ਵੀ ਇੱਥੇ, ਰਸਤੇ 'ਚ ਕਿੰਨੀਆਂ ਸਟੇਟਸ ਪੈਂਦੀਆਂ। ਇਹ ਹੈਗਾ ਸੈਂਟਰ ਦਾ ਕੰਮ, ਜਿਹੜੀ ਐਂਟੀ ਡਰੋਨ ਟੈਕਨੋਲੋਜੀ ਅਸੀਂ ਵੀ ਕਰ ਰਹੇ ਹਾਂ, ਬਟ ਉਹਨਾਂ ਕੋਲ ਹੈ ਬੇਸਿਕਲੀ, ਬੀ ਐਸ ਐਫ ਉਹਨਾਂ ਕੋਲ ਆ, ਸੈਟਲਾਈਟ ਉਹਨਾਂ ਕੋਲ ਆ, ਸਾਰੇ ਜਿੰਨੇ ਵੀ ਨੈਸ਼ਨਲ ਜਿਹੜੀ ਤੁਹਾਡੀ ਨਾਰਕੋਟਿਕ ਕ੍ਰਾਈਮ ਬਿਊਰੋ ਉਹਨਾਂ ਦੇ ਕੋਲ ਆ, ਉਹ ਸਾਰਾ ਉਹਨਾਂ ਦਾ ਕੰਮ ਹੈ ਜੀ। ਜਿਹੜਾ ਸਾਡਾ ਕੰਮ ਹੈ ਜੀ ਡਾਕਟਰਾਂ ਦਾ, ਜਿਹਦੇ ਵਾਸਤੇ ਮੈਂ ਆਇਆ, ਤਿੰਨ ਕੰਮ ਹੋਰ ਹੈ ਜੀ। ਜਿੰਨੀ ਦੇਰ ਆਪਾਂ ਡਿਮਾਂਡ ਰਿਡਕਸ਼ਨ ਨਹੀਂ ਕਰਾਂਗੇ ਜੀ, ਉਨੀ ਦੇਰ ਸਪਲਾਈ ਰਿਡਕਸ਼ਨ ਨਹੀਂ ਹੋਣੀ ਜੀ। ਅਸੀਂ ਬੱਚਿਆਂ ਨੂੰ ਇਸ ਤਰ੍ਹਾਂ ਪ੍ਰਿਪੇਅਰ ਕਰਨਾ ਸਕੂਲਾਂ ਤੋਂ ਸ਼ੁਰੂ ਕਰਕੇ, ਯੂਥ ਗਰੁੱਪਾਂ ਦੇ ਨਾਲ ਕੰਮ ਕਰਕੇ, ਵੀ ਨਸ਼ਾ ਹੋਵੇ ਵੀ ਨਸ਼ਾ ਕਰਨਾ ਨਹੀਂ ਹੈ, ਕਿਉਂਕਿ ਤੁਹਾਡੀ ਤੁਹਾਡੀ ਆਪਣੀ ਜਾਨ ਤਾਂ ਤੁਹਾਡੀ ਆਪਣੀ ਹੈ ਨਾ ਜੀ। ਜਿਹੜਾ ਬੰਦਾ ਟੀਕਾ ਲਾਏਗਾ ਉਹ ਓਵਰਡੋਜ਼ ਨਾਲ ਵੀ ਮਰੇਗਾ, ਉਹਨੂੰ ਕਾਲਾ ਪੀਲੀਆ ਵੀ ਹੋਊਗਾ, ਉਹਨੂੰ ਏਡਸ ਦੀ ਬਿਮਾਰੀ ਵੀ ਲੱਗੇਗੀ, ਉਹਨੂੰ ਟੀ ਬੀ ਵੀ ਚੰਬੜ ਜਾਏਗੀ। ਜਦੋਂ ਇੱਕ ਜਿਹੜਾ ਨਸ਼ਾ ਕਰਦਾ ਉਹਨੂੰ ਸਾਰੀਆਂ ਬਿਮਾਰੀਆਂ ਘੇਰ ਲੈਂਦੀਆਂ, ਆ ਕੇ ਚੰਬੜ ਜਾਂਦੀਆਂ ਉਹਨੂੰ ਦੁਬਾਰਾ। ਇੱਕ ਤਾਂ ਬੱਚਿਆਂ ਨੂੰ ਇਹ ਗੱਲ ਸਮਝਣ ਦੀ ਲੋੜ ਹੈ, ਉਹਨੂੰ ਕਿ ਅਸੀਂ ਕਹਿੰਦੇ ਹਾਂ ਹਾਰਮ ਰਿਡਕਸ਼ਨ। ਜਿਹੜਾ ਟੀਕਾ ਲਾਉਂਦਾ ਉਹਨੂੰ ਗੋਲੀ 'ਤੇ, ਜਿਹੜਾ ਗੋਲੀ ਲਾਉਂਦਾ ਗੋਲੀ ਛੁਡਾ ਕੇ ਫਿਰ ਉਹਨੂੰ ਕਿਸੇ ਕੰਮ 'ਤੇ ਕੰਮ ਸਿਖਾਉਣਾ, ਫਿਰ ਉਹਨੂੰ ਕੰਮ 'ਤੇ ਲਾਉਣਾ, ਫਿਰ ਉਹਨੂੰ ਗ੍ਰਾਂਟ ਦੇ ਕੇ ਉਹਦਾ ਕੰਮ ਸ਼ੁਰੂ ਕਰਨਾ। ਇਹ ਦੋ ਰਸਤੇ ਆ ਜੀ ਜਿੱਥੇ ਪੰਜਾਬ ਇਸ ਵੇਲੇ ਖੜ੍ਹਾ ਹੋਇਆ। ਇੱਕ ਰਸਤਾ ਉਹ ਆ ਜਿਹੜਾ ਨਸ਼ਾ ਕਰਨ ਵਾਲਿਆਂ ਵਾਸਤੇ ਆ, ਜਿਹਦੇ ਵਿੱਚ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਸਾਡੇ ਜਿੰਨੇ ਵੀ ਮੇਰੇ ਐਮ ਐਲ ਏ ਸਹਿਯੋਗੀ ਆ, ਸਾਡੇ ਹੋਰ ਸਾਡੇ ਜਿੰਨੇ ਵੀ ਵਰਕਰ ਆ ਸਾਰੇ, ਬਾਕੀ ਸਾਰੇ ਸਾਰੇ ਸਮਾਜ ਵਾਲੇ ਬੰਦੇ ਕਰ ਰਹੇ ਆ। ਇੱਕ ਰਸਤਾ ਤਾਂ ਉਹ ਆ ਜੀ।
ਸਾਡੇ ਕੋਲ ਆਓ, ਟੀਕੇ ਲਾਉਣੇ ਬੰਦ ਕਰੋ, ਭਿਆਨਕ ਬਿਮਾਰੀਆਂ ਤੋਂ ਬਚੋ, ਗੋਲੀ 'ਤੇ ਆ ਜਾਓ, ਹੌਲੀ ਹੌਲੀ ਗੋਲੀ ਛੱਡੋ, ਕੰਮ ਸਿੱਖੋ ਔਰ ਉਸ ਤੋਂ ਬਾਅਦ ਕੰਮ 'ਤੇ ਲੱਗੋ, ਖੁਸ਼ਹਾਲੀ ਦਾ ਰਸਤਾ। ਦੂਜੇ ਪਾਸੇ ਹੈਗਾ ਵੀ ਜਿਹੜਾ ਨਸ਼ਾ ਵੇਚਦਾ ਉਹ ਅੱਗੇ ਆ ਅਤੇ ਪੁਲਿਸ ਉਹਦੇ ਪਿੱਛੇ ਆ ਜੀ, ਠੀਕ ਹੈ ਜੀ। ਜਾਂ ਤਾਂ ਉਹ ਕਿਤੇ ਮਤਲਬ ਜੇਲ੍ਹ 'ਚ ਹੋਏਗਾ ਅਤੇ ਉਹ ਨਹੀਂ ਤਾਂ ਸਿਵਿਆਂ 'ਚ ਹੋਏਗਾ ਉਹ ਮਤਲਬ। ਅਤੇ ਉਹਦੇ ਜੇ ਜਿਹੜਾ ਮਾੜੇ ਕੰਮ ਕਰੇਗਾ, ਅਸੀਂ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਨਹੀਂ ਹੋਣ ਦੇਣਾ। ਇਹ ਦੋ ਰਸਤੇ ਆ, ਇਹ ਯੂਥ ਨੇ ਡਿਸਾਈਡ ਕਰਨਾ ਔਰ ਲੋਕ ਜਿਹੜੇ ਹੈਗੇ ਆ, ਮਤਲਬ ਸਾਰੇ ਲੋਕ ਸਾਡੇ ਨਾਲ ਹੈ। ਅਤੇ ਇਸ ਕਰਕੇ ਇਹ ਹੁਣ ਇੱਕ ਨਿਰਣਾਇਕ ਮੋੜ ਆ ਗਿਆ ਜਦੋਂ ਇਹ ਮਤਲਬ ਫੈਸਲਾ ਹੋਣਾ ਕਿ ਪੰਜਾਬ ਕਿੱਧਰ ਨੂੰ ਜਾਏਗਾ, ਪੰਜਾਬ ਦੀ ਜਵਾਨੀ ਕਿੱਧਰ ਨੂੰ ਜਾਏਗੀ। ਬਾਹਰ ਜਾਣ ਦੇ ਰਸਤੇ ਬੰਦ ਹੋ ਚੁੱਕੇ ਆ ਤਕਰੀਬਨ ਤਕਰੀਬਨ। ਇਸੇ ਪੰਜਾਬ ਦੇ ਵਿੱਚ ਰੁਜ਼ਗਾਰ ਪੈਦਾ ਕਰਾਂਗੇ ਜੀ, ਮਤਲਬ ਇਹਦੇ ਵਿੱਚ ਹੀ ਕਰਾਂਗੇ, ਤੁਹਾਡੇ ਸਾਹਮਣੇ ਕਰਾਂਗੇ। ਬਹੁਤ ਇੰਡਸਟਰੀ ਆ ਪੰਜਾਬ ਦੇ ਵਿੱਚ, ਬਾਹਰੋਂ ਲੋਕ ਆਉਂਦੇ ਆ ਅਤੇ ਲੱਖਾਂ ਬੰਦੇ ਆ ਕੇ ਕਰਦੇ ਆ। ਇਹਨਾਂ ਬੱਚਿਆਂ ਨੂੰ ਅਸੀਂ ਇੰਡਸਟਰੀ ਨੂੰ ਪੁੱਛ ਰਹੇ ਹਾਂ, ਉਹਨਾਂ ਨਾਲ ਕਰ ਰਹੇ ਹਾਂ ਵੀ ਤੁਹਾਨੂੰ ਦੱਸੋ ਵੀ ਕਿਹੜੇ ਬੰਦੇ ਚਾਹੀਦੇ ਆ, ਪਲੰਬਰ ਚਾਹੀਦੇ ਆ, ਫਿਟਰ ਚਾਹੀਦੇ ਆ, ਵੈਲਡਰ ਚਾਹੀਦੇ ਆ। ਉਹ ਕੰਮ ਸਿਖਾ ਕੇ ਬੱਚਿਆਂ ਨੂੰ ਉੱਥੇ ਕੰਮ ਲਾਵਾਂਗੇ। I T I ਦੇ ਨਾਲ ਕੇ ਵੀ ਕੇ ਆ, ਮਾਡਰਨ ਕਿਸਮ ਦੀ ਔਰਗੈਨਿਕ ਫਾਰਮਿੰਗ ਕਰਾਂਗੇ, ਉਹਨੂੰ ਐਕਸਪੋਰਟ ਕਰਾਂਗੇ। ਸਾਡੇ ਕੋਲ ਤਾਂ ਆਪਣਾ ਫੂਡ ਹੈ ਜੀ ਆਪਣਾ।
ਸਰ, ਇੱਕ ਹੋਣਾ ਕਦੋਂ? ਤਿੰਨ ਸਾਲ ਹੋ ਚੁੱਕਾ, ਦੋ ਸਾਲ ਰਹਿ ਗਿਆ, ਹੋਣਾ ਕਦੋਂ ਸਰ?
ਹਾਂਜੀ,
ਕਿਤੇ ਨਾ ਕਿਤੇ ਸਰਕਾਰ ਲੇਟ ਨਹੀਂ ਹੈ ਕਿ ਇਹ ਚੀਜ਼ ਸਭ ਤੋਂ ਪਹਿਲੇ ਡੇ ਤੋਂ ਸਟਾਰਟ ਹੋਣੀ ਚਾਹੀਦੀ ਸੀ, ਜਿੱਦਾਂ ਸ਼ਪਥ ਲਈ ਸੀ।
ਪਹਿਲੇ ਡੇ ਤੋਂ ਹੀ ਚੱਲਦੇ ਆ ਜੀ। ਦੇਖੋ, ਇੱਕ ਤੁਸੀਂ ਜਦੋਂ ਆਪਾਂ ਤੁਸੀਂ ਬਹੁਤ ਸਾਰੇ ਕੰਮ ਕਰਨੇ ਹੁੰਦੇ, ਤੁਸੀਂ ਇੱਕ ਇੱਕ ਕਰਕੇ, ਜੇ ਆਪਾਂ ਪਹਿਲਾਂ ਕਿਹਾ ਸੀ ਬਿਜਲੀ ਦੀ ਗੱਲ ਕੀਤੀ, ਉਹ ਕੀਤਾ, ਫਿਰ ਅਸੀਂ ਲੋਕਾਂ ਦੇ ਖੇਤਾਂ 'ਚ ਪਾਣੀ ਪਹੁੰਚਾਇਆ ਜੀ ਮਤਲਬ ਨਾ, ਫਿਰ ਅਸੀਂ ਸਕੂਲ ਠੀਕ ਕਰਨੇ ਸ਼ੁਰੂ ਕੀਤੇ, ਫਿਰ ਅਸੀਂ ਮੁਹੱਲਾ ਕਲੀਨਿਕ ਬਣਾਉਣੇ ਸ਼ੁਰੂ ਕੀਤੇ। ਤਿੰਨ ਕਰੋੜ ਲੋਕ ਉੱਥੋਂ ਇਲਾਜ ਕਰ ਚੁੱਕੇ ਆ। ਸਾਰੇ ਸਰਕਾਰੀ ਹਸਪਤਾਲਾਂ 'ਚ ਲਿਖ ਕੇ ਨੰਬਰ ਲਾ ਦਿੱਤੇ ਵੀ ਸਾਰੀਆਂ ਦਵਾਈਆਂ ਸਰਕਾਰੀ ਹਸਪਤਾਲਾਂ 'ਚੋਂ। ਤੁਹਾਡੇ ਇੱਥੇ ਮੈਡੀਕਲ ਕਾਲਜ ਬਣਨ ਜਾ ਰਿਹਾ ਜੀ। ਸੋ ਬਹੁਤ ਸਾਰੇ ਕੰਮ ਕੀਤੇ ਜਾ ਰਹੇ ਆ। ਇੱਕ ਨਿਰਣਾਇਕ ਥੋੜ੍ਹੀ ਇੱਕ ਫੇਜ਼ ਆਉਂਦੀ ਹੈ ਜਦੋਂ ਇਹ ਮੈਨੀਫੈਸਟ ਹੋ ਜਾਂਦੀ ਆ। ਇਹ ਇਹਦਾ ਮਤਲਬ ਥੋੜ੍ਹੀ ਕਿ ਅਸੀਂ ਪਹਿਲਾਂ ਕੋਈ ਨਹੀਂ ਕਰ ਰਹੇ ਸੀ, ਪਹਿਲਾਂ ਵੀ ਕਰ ਰਹੇ ਸੀ, ਉਹਦੀ ਗਰਾਊਂਡ ਤਿਆਰ ਕਰ ਰਹੇ ਸੀ, ਉਹਦਾ ਉਹਦੇ ਵਾਸਤੇ ਜਿਹੜਾ ਇਨਫਰਾਸਟਰਕਚਰ ਜਿਹੜਾ ਡਿਵੈਲਪ ਕਰ ਰਹੇ ਸੀ ਹਰ ਇੱਕ ਚੀਜ਼ ਦਾ। ਅਜੇ ਹੋਰ ਵੀ ਬਹੁਤ ਸਾਰੇ ਕੰਮ ਹੋਣੇ ਆ ਜੀ। ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਹੜੇ ਪਹਿਲਾਂ ਤਾਂ ਤੁਹਾਡੇ ਵੀਹ ਪੱਚੀ ਸਾਲ ਲੰਘ ਗਏ ਜੀ, ਅਸੀਂ ਕਰ ਰਹੇ ਹਾਂ, ਪਹਿਲਾਂ ਵੀ ਕਰ ਰਹੇ ਸੀ, ਹੋਰ ਜ਼ਿਆਦਾ ਤੇਜ਼ੀ ਨਾਲ ਕਰਾਂਗੇ। ਹੁਣ ਇਹ ਇੱਕ ਐਸੇ ਮੋੜ 'ਤੇ ਪਹੁੰਚ ਗਈ ਜਿੱਥੇ ਤੁਸੀਂ ਸਾਰੇ ਨੋਟਿਸ ਕਰ ਰਹੇ ਹੋ।
ਤੇ ਮੇਰਾ ਇੱਕ ਕੁਐਸਚਨ ਹੈ ਕਿ ਜਿੱਦਾਂ ਤੁਸੀਂ ਕਿਹਾ ਸੀ ਕਿ ਪੁਲਿਸ ਜਿਹੜੀ ਆ ਨੌਜਵਾਨ ਜਿਹੜੇ।
N D P S act ਹੈਗਾ, ਉਹਦੇ ਵਿੱਚ ਇੱਕ ਸਪੈਸੀਫਾਈਡ ਆ ਵੀ what is the consumption quantity. ਔਰ ਸਾਡੇ ਵੱਲੋਂ ਪੁਲਿਸ ਨੂੰ ਸਟੈਂਡਿੰਗ ਇੰਸਟਰਕਸ਼ਨਸ ਆ। ਪੁਲਿਸ ਦਾ ਵੀ ਐਟੀਟਿਊਡ ਚੇਂਜ ਕਰ ਰਹੇ ਹਾਂ ਅਸੀਂ ਮਤਲਬ ਪੁਲਿਸ ਦੇ ਵਿੱਚ ਵੀ ਕੋਈ ਖਾਮੀਆਂ ਹੋ ਸਕਦੀਆਂ, ਮੈਂ ਨਹੀਂ ਕਹਿੰਦਾ ਹੈ, but police by and large ਜਿਹੜੇ ਹੁਣ ਸਾਡੇ ਜਿਹੜੇ ਨਸ਼ਾ ਕਰਨ ਵਾਲੇ ਆ, ਜਿਨ੍ਹਾਂ ਕੋਲੇ ਕੰਜ਼ੰਪਸ਼ਨ ਕੁਆਂਟਿਟੀ ਆ, ਜਿਹੜੇ ਫੀਮ ਭੁੱਕੀ ਵਾਲੇ ਆ, ਜਿਹੜੇ ਫਸਟ ਟਾਈਮ ਅਫੈਂਡਰ ਆ, ਜਿਨ੍ਹਾਂ ਦਾ ਜਿਨ੍ਹਾਂ ਦਾ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ, ਜਿਹੜਾ ਰਿਪੀਟ ਅਫੈਂਡਰ ਹੈ, ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈ, ਜਿਹੜਾ ਚਿੱਟੇ ਦਾ ਵਪਾਰ ਕਰਦੇ ਆ, ਜਿਹੜੇ ਮਤਲਬ ਉਹ ਸਾਰੇ ਜਿਹੜੇ ਹੈਗੇ ਆ ਉਹ ਜੇਲ੍ਹਾਂ 'ਚ। ਮਤਲਬ ਇੱਕ ਇਹ ਡਿਸਟਿੰਗੁਇਸ਼ ਜਿਹੜਾ ਹੈਗਾ, ਇਹਨੂੰ ਡੀਕ੍ਰਿਮੀਨਲਾਈਜ਼ ਕਰਕੇ ਅਸੀਂ ਪਾਲਿਸੀ ਚੇਂਜ ਕੀਤੀ ਆ ਜੀ। ਤੁਹਾਡੇ ਸਾਹਮਣੇ ਨਵੀਂ ਪਾਲਿਸੀ ਵੀ ਆ ਜਾਏਗੀ ਬਹੁਤ ਜਲਦੀ। ਇਹਦੇ ਵਾਸਤੇ ਪਾਲਿਸੀ 'ਚ ਹਾਂਜੀ
ਸਰ, ਇੱਕ ਤੁਸੀਂ ਉੱਪਰ ਇੱਕ ਤੁਸੀਂ ਉੱਪਰੋਂ ਪੁੱਛ ਕੇ ਆਏ ਹੁਣ ਬੰਦੇ ਨੂੰ, ਮੁੰਡਿਆਂ ਨੂੰ ਪੁੱਛ ਕੇ ਆਏ ਕਿੱਥੋਂ ਨਸ਼ਾ ਲੈਂਦੇ, ਕੀ ਕਰਦੇ ਆ।
ਹਾਂਜੀ।
ਉਹਨੇ ਤੁਹਾਨੂੰ ਦੱਸਿਆ ਆਪਾਂ ਔਰਤ ਦੇ ਗਰੁੱਪ ਤੋਂ ਲੈਂਦੇ ਨਸ਼ਾ। ਅਤੇ।
ਦੇਖੋ ਉਹਦੇ 'ਚ ਦੇਖੋ ਇਹਦੇ 'ਚ ਗੱਲ ਇਹ ਹੈਗੀ ਆ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਹੈ ਜੀ। ਇਹਦੇ 'ਚ ਇੱਕ ਤਾਂ ਪ੍ਰੋਬਲਮ ਜਿਹੜੀ ਤੁਹਾਨੂੰ ਹਾਰਮ ਰਿਡਕਸ਼ਨ ਦੀ ਗੱਲ ਕੀਤੀ ਹੈ, ਦੂਜਾ ਆਪਾਂ ਸਟਿਗਮਾ ਰਿਡਕਸ਼ਨ ਕਰਨਾ। ਜੋ ਮੈਂ ਆਈ ਆਈ ਸਿੰਸੀਅਰਲੀ ਹੋਪ ਕਿ ਮੈਂ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਫੋਟੋ ਲੈ ਸਕਦੇ ਹੋ, ਰਿਕਾਰਡ ਨਹੀਂ ਕਰਨਾ। ਜਿਹੜੀ ਇੱਕ ਕਨਵਰਸੇਸ਼ਨ ਹੈ between doctor and a patient, I I was talking to him as a doctor ਮਤਲਬ, ਅਤੇ ਉਹ that is confidential. ਉਹਦੇ 'ਚ ਅਸੀਂ ਉਹਨੂੰ ਐਜ਼ ਸੋਰਸ ਨਹੀਂ, ਉਹਨੂੰ ਮਤਲਬ ਆਪਾਂ ਕੋਈ ਰਿਵੀਲ ਨਹੀਂ ਕਰਨਾ, ਆਪਾਂ ਕਿਸੇ ਏਰੀਆ ਨੂੰ ਵੀ ਸਟਿਗਮਾਟਾਈਜ਼ ਨਹੀਂ ਕਰਨਾ। ਇਹ ਪ੍ਰੋਬਲਮ ਮਤਲਬ ਕਿਸੇ ਇੱਕ ਪਿੰਡ ਦੀ, ਕਿਸੇ ਇੱਕ ਏਰੀਏ ਦੀ, ਕਿਸੇ ਇੱਕ ਸ਼ਹਿਰ ਦੀ ਜਾਂ ਇੱਕ ਸੂਬੇ ਦੀ ਨਹੀਂ ਹੈ ਜੀ। ਇਹ ਪ੍ਰੋਬਲਮ ਤਾਂ ਤੁਹਾਡੇ ਮਤਲਬ ਹਰਿਆਣੇ 'ਚ ਵੀ ਬਹੁਤ ਹੈ ਜੀ, ਇਹ ਪ੍ਰੋਬਲਮ ਹਿਮਾਚਲ 'ਚ ਵੀ ਹੈ, ਜੰਮੂ ਕਸ਼ਮੀਰ 'ਚ ਵੀ ਬਹੁਤ ਹੋ ਗਈ ਹੈ, ਗੁਜਰਾਤ 'ਚ ਬਹੁਤ ਹੈ, ਬਿਹਾਰ 'ਚ ਹੈ, ਟਰਾਈ ਸਟੇਟਸ ਵੀ ਹੈ। ਇਹ ਤੁਹਾਨੂੰ ਦੱਸਿਆ ਸਾਰੇ ਸਾਰੇ ਦੇਸ਼ਾਂ ਦੇ ਵਿੱਚ ਵੀ ਹੈ, ਸਭ ਦੀ ਸਮੱਸਿਆ ਇਹ। ਸੋ ਆਪਾਂ ਸਟਿਗਮਾਟਾਈਜ਼ ਨਹੀਂ ਕਰਨਾ। ਦੂਜਾ ਇੱਕ ਹਾਰਮ ਰਿਡਕਸ਼ਨ ਜੋ ਮੈਂ ਦੱਸਿਆ ਤੁਹਾਨੂੰ, ਜੋ ਐਕਸਪਲੇਨ ਕੀਤਾ। ਦੂਜਾ ਸਟਿਗਮਾ ਰਿਡਕਸ਼ਨ ਹੈ, ਕਿਉਂਕਿ ਜਦੋਂ ਪਤਾ ਲੱਗ ਜੇ ਮੁੰਡਾ ਨਸ਼ੇੜੀ ਹੈ ਨਾ ਜੀ, ਉਹਨਾਂ ਲੋਕਾਂ ਵੀ ਨਫ਼ਰਤ ਕਰਨ ਲੱਗ ਜਾਂਦੇ ਆ, ਫੈਕਟਰੀ ਵਾਲੇ ਵੀ, ਦੂਜੇ ਵੀ, ਹਾਲਾਂਕਿ ਉਹ ਮਰੀਜ਼ ਹੈ। ਜਿਵੇਂ ਕਿਸੇ ਨੂੰ ਕੋਈ ਬੁਖਾਰ ਹੋ ਗਿਆ, ਕਿਸੇ ਦਾ ਕੋਈ ਹਰਨੀਆ ਹੋ ਗਿਆ, ਕਿਸੇ ਨੂੰ ਕੋਈ ਹੋਰ ਸੌ ਬਿਮਾਰੀਆਂ ਹੁੰਦੀਆਂ ਸਰੀਰ ਦੀਆਂ ਆਪਣੀਆਂ ਨੇ, ਇੱਦਾਂ ਹੀ ਇਹ ਵੀ ਦਿਮਾਗ ਦੀ ਬਿਮਾਰੀ ਹੈ। ਜੇ ਕੋਈ ਬੰਦਾ ਡਿਪਰੈਸ਼ਨ 'ਚ ਹੈ, ਐਂਗਜ਼ਾਇਟੀ ਨਿਊਰੋਸਿਸ 'ਚ ਹੈ, ਸਟ੍ਰੈਸ ਵਿੱਚ ਹੈਗਾ, ਉਹਦਾ ਕੋਈ ਕਰਜ਼ਾ ਹੈ ਜਾਂ ਕੋਈ ਫੈਮਿਲੀ ਡਿਸਪਿਊਟ ਹੈ, ਕੋਈ ਹੋਰ ਪ੍ਰੋਪਰਟੀ ਡਿਸਪਿਊਟ ਹੈ, ਉਹਦੇ ਕਰਕੇ ਉਹਨੂੰ he doesn't know how to cope with the situation, ਮਤਲਬ ਉਹਨੂੰ ਕਾਉਂਸਲਰਸ ਜਿਹੜੇ ਕਾਉਂਸਲਿੰਗ ਸਰਵਿਸਿਜ਼ ਦੇ ਰਹੇ ਹਾਂ ਅਸੀਂ। ਸੋ ਉਹਨੂੰ ਦੂਜਾ ਹੈਗਾ ਸਾਡਾ ਸਟਿਗਮਾ ਰਿਡਕਸ਼ਨ ਅਤੇ ਤੀਜਾ ਹੈਗਾ ਇੰਪਲੋਇਮੈਂਟ ਜਨਰੇਸ਼ਨ ਨਾਲ ਜੁੜ ਕੇ ਜਿਹੜੀ ਡਿਮਾਂਡ ਰਿਡਕਸ਼ਨ ਹੈ। ਜੇ ਤਿੰਨ ਕੰਮ ਹੋਣਗੇ ਤਾਂ ਸਪਲਾਈ ਰਿਡਕਸ਼ਨ ਕੰਮ ਕਰੇਗੀ। ਸੋ ਅਸੀਂ ਇੱਕ ਸਾਇੰਟੀਫਿਕ ਤਰੀਕੇ ਦੇ ਨਾਲ ਜੋ ਦੁਨੀਆ ਦੇ ਬੈਸਟ ਮਾਡਲ ਹੈ, ਉਹ ਸਾਰੇ ਸਟੱਡੀ ਕਰਨ ਤੋਂ ਬਾਅਦ ਅਸੀਂ ਓਪੀਅਮ ਵਾਰਸ ਨੂੰ ਵੀ ਸਟੱਡੀ ਕੀਤਾ। ਜਿੱਥੇ ਜਿੱਥੇ ਉਹਨਾਂ ਨੇ ਅਮਰੀਕਾ, ਕੈਨੇਡਾ ਦੇ ਵਿੱਚ ਮੈਰੀਜੁਆਨਾ ਲੀਗਲਾਈਜ਼ ਕੀਤੀ ਹੈ, ਉੱਥੇ ਉਹਦੀ ਉਹਦੀ ਉਹਦਾ ਯੂਸੇਜ ਬਹੁਤ ਜ਼ਿਆਦਾ ਵੱਧ ਗਿਆ ਯੂਥ ਦੇ ਵਿੱਚ। ਜਦੋਂ ਐਗਜ਼ਾਮ ਹੋ ਗਿਆ, ਸਾਰੇ ਬੱਚੇ ਕਹਿੰਦੇ ਯਾਰ ਆਹ ਬੜਾ ਵਧੀਆ ਤਰੀਕਾ ਜੀ, ਮਤਲਬ ਆਹ ਲੈ ਲਓ ਜੀ। ਮਤਲਬ ਆਹ ਤੁਹਾਡੇ ਹੁਣ ਨਵੀਂ ਬਿਮਾਰੀ ਆ ਗਈ ਹੈ ਜੀ ਇੱਕ, ਹੁਣ ਤੁਹਾਡੇ ਇਹ ਚਿੱਟਾ ਮਿਲਣਾ ਘੱਟ ਗਿਆ, ਹੁਣ ਐਫੈਡਰੀਨ ਆ ਰਹੀ ਹੈ ਇੱਕ ਜੀ, ਮਤਲਬ ਜਿਹੜੀ ਜਿਹਨੂੰ ਮੈਥਐਮਫੈਟਾਮੀਨ ਕਹਿੰਦੇ ਆ, ਹੁਣ ਇੱਕ ਨਵੀਂ ਜ਼ਹਿਰ ਆ ਰਹੀ ਹੈ ਜੀ। ਸੋ ਜਿਹੜੇ ਜ਼ਹਿਰ ਵੇਚਣ ਵਾਲੇ, ਉਹਨਾਂ ਨੇ ਜ਼ਹਿਰ ਦਾ ਵਪਾਰ ਕਰਨਾ, ਅਸੀਂ ਉਹਨਾਂ ਦੇ ਨਾਲ ਲੜਨਾ। ਇਹਦੇ 'ਚ ਨਾ ਮੀਡੀਆ ਦਾ ਬਹੁਤ ਵੱਡਾ ਰੋਲ ਹੈ ਜੀ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਮੈਂ ਬੜੀ ਵਾਰੀ ਜਿਹੜਾ ਐਕਸ਼ਨ ਹੈ ਜੀ, ਅੱਜ ਵੀ ਤੁਹਾਡੇ ਮੀਡੀਆ 'ਤੇ ਪੜ੍ਹ ਕੇ ਵੀ ਸੰਗਰੂਰ 'ਚ ਇੱਕ ਬਾਬਾ ਆਇਆ ਸੀ, ਉੱਥੇ ਲੱਕਾਂ ਦੀਆਂ ਅੱਖਾਂ ਦੀਆਂ ਖਰਾਬ, ਹਸਪਤਾਲ 'ਚ ਪਏ ਆ ਮਰੀਜ਼, ਮੈਂ ਉਹਦੇ 'ਤੇ ਐਫ ਆਈ ਆਰ ਹੋ ਗਈ ਆ, ਬੰਦਾ ਅਰੈਸਟ ਵੀ ਕਰ ਲਿਆ। ਹਾਲਾਂਕਿ ਮੈਨੂੰ ਪਤਾ ਲੱਗਿਆ ਵੀ ਸ਼ਾਇਦ ਵਕੀਲ ਆ ਜਿਹੜਾ ਜਿਹਨੇ ਕੈਂਪ ਲਵਾਇਆ ਸੀ। ਸੋ ਇੱਦਾਂ ਦੇ ਬੰਦੇ ਮੈਨੂੰ ਜਿਹੜਾ ਮੀਡੀਆ ਦਾ ਜਦੋਂ ਸਾਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ ਤੁਸੀਂ, ਤੁਸੀਂ ਮੈਨੂੰ ਇਹ ਨਾ ਦੱਸੋ ਵੀ ਉਹਨੇ ਕੀ ਕਿਹਾ, ਤੁਸੀਂ ਮੈਨੂੰ ਦੱਸੋ। ਮੈਨੂੰ ਇੱਕ ਪੱਤਰਕਾਰ ਨੇ ਭੇਜਿਆ ਜੀ ਅਤੇ ਉਹਨੇ ਮੈਨੂੰ ਦੱਸਿਆ ਵੀ ਇੱਕ ਨਸ਼ਾ ਜਿੱਥੇ ਬੰਦਾ ਬੈਠਾ ਵੇਚ ਰਿਹਾ, ਉਹਨੇ ਦੂਰੋਂ ਬਣਾਈ ਵੀਡੀਓ, ਬੜੀ ਵਧੀਆ ਬਣਾਈ ਪਈ ਆ, ਹੁਣ ਫਲਾਨਾ ਆ ਗਿਆ ਗਿਆ ਬੰਦੇ ਆਉਂਦੇ ਜਾਂਦੇ ਦਿਸਦੇ ਆ। ਅਸੀਂ ਨਾਲ ਦੀ ਨਾਲ ਚੱਕ ਲਏ, ਉਹਦੇ 'ਚ ਇੱਕ ਪੁਲਿਸ ਵੀ ਰਗੜਾ ਜੀ ਵਿੱਚ ਨਾਲ, ਅਤੇ ਉਹ ਉਹ ਅਸੀਂ ਛੱਡਦੇ ਨਹੀਂ ਉਹਨਾਂ ਨੂੰ। ਸਾਨੂੰ give me actionable information and we will take action.
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਜਿੱਥੇ ਧਾਰਮਿਕ ਕਾਰਜਾਂ ਔਰ ਸਮਾਜਿਕ ਕਾਰਜਾਂ ਦੇ ਵਿੱਚ ਹਰ ਵਕਤ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੋਸ਼ਿਸ਼ ਕਰਦੀ ਰਹਿੰਦੀ ਹੈ ਕਿ ਧਰਮ ਦੇ ਕੰਮ ਜਾਂ ਸਮਾਜ ਸੇਵਾ ਦੇ ਕਾਰਜ ਚੱਲਦੇ ਰਹਿਣ, ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਵਧੀਆ ਚੱਲ ਰਹੇ ਨੇ।
ਕੱਲ੍ਹ ਇੱਕ ਜੋ ਅੱਖਾਂ ਦਾ ਕੈਂਪ ਸੀ, ਉਹ ਪਿੰਡ ਸਰਹਾਲਾ ਖੁਰਦ 'ਚ ਲਗਾਇਆ ਗਿਆ ਸੀ, ਜਿੱਥੇ ਕਿ ਬਹੁਤ ਲੋਕਾਂ ਨੇ ਇਸ ਦਾ ਲਾਭ ਉਠਾਇਆ। ਉਸ ਦੇ ਨਾਲ ਇੱਕ ਕੈਂਪ ਜੋ ਹੋ ਰਿਹਾ ਉਹ ਪਰਸੋਂ ਨੂੰ, ਯਾਨੀ ਕਿ ਉੱਨੀ ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਅੱਡਾ ਲਾਰੀਆਂ ਵਿਖੇ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਲੋੜਵੰਦ ਮਰੀਜ਼ਾਂ ਦੀ ਜਾਂਚ ਕੀਤੀ ਜਾ ਸਕੇ ਔਰ ਸਾਰੇ ਜਿਤਨੇ ਵੀ ਮਰੀਜ਼ ਆਪਰੇਸ਼ਨ ਯੋਗ ਹੋਣਗੇ, ਉਹਨਾਂ ਦੇ ਆਪਰੇਸ਼ਨ ਕਰਾਈ ਜਾਣਗੇ, ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣੀਆਂ ਹਨ। ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਉਸ ਆਪਰੇਸ਼ਨ ਦਾ ਉਦਘਾਟਨ ਕਰਨ ਲਈ ਸਾਡੇ ਪਾਸ ਸਿੱਖ ਕੌਮ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜੋ ਕਿ ਗ੍ਰੰਥੀ ਹਨ ਦਰਬਾਰ ਸਾਹਿਬ ਵਿਖੇ, ਉਹ ਵੀ ਪੁੱਜ ਰਹੇ ਨੇ। ਉਹ ਗੁਰੂ ਚਰਨਾਂ 'ਚ ਅਰਦਾਸ ਕਰਕੇ ਕੈਂਪ ਦੀ ਆਰੰਭਤਾ ਕਰਾਉਣਗੇ। ਉਸ ਉਪਰੰਤ ਕੈਂਪ ਦੇ ਵਿੱਚ ਜਿਤਨੀਆਂ ਵੀ ਮਰੀਜ਼ ਜਾਂ ਜਿਤਨੇ ਵੀ ਲੋੜਵੰਦ ਆਏ ਹੋਣਗੇ, ਉਹਨਾਂ ਸਾਰਿਆਂ ਦੇ ਚੈੱਕਅਪ ਕੀਤਾ ਜਾਏਗਾ। ਮੈਨੂੰ ਖੁਸ਼ੀ ਹੈ ਕਿ ਜਦੋਂ ਵੀ ਇਹ ਸਮਾਜਿਕ ਕਾਰਜ ਚੱਲਦੇ ਨੇ, ਸਾਨੂੰ ਸੰਗਤਾਂ ਵੱਲੋਂ ਬਹੁਤ ਵਧੀਆ ਹੁੰਗਾਰਾ, ਰਿਸਪੋਂਸ ਮਿਲਦਾ ਹੈ, ਕਿਉਂਕਿ ਪਰਸੋਂ ਦੇ ਜੋ ਕੱਲ੍ਹ ਕੈਂਪ ਲੱਗਿਆ, ਉਸ ਦੇ ਵਿੱਚ ਵੀ ਗੁਰੂ ਨਾਨਕ ਮਿਸ਼ਨ ਟਰੱਸਟ ਦੇ ਜੋ ਪ੍ਰਧਾਨ ਹਨ ਕੁਲਵਿੰਦਰ ਸਿੰਘ ਜੀ ਢਾਹਾਂ, ਉਹ ਖੁਦ ਪੁੱਜੇ ਔਰ ਉਹਨਾਂ ਨੇ ਸਾਨੂੰ ਕਿਹਾ ਕਿ ਅਗਰ ਜ਼ਰੂਰਤ ਹੋਵੇ ਤਾਂ ਆਪਰੇਸ਼ਨ ਤੁਹਾਡੀ ਲਿਮਟ ਤੋਂ ਬਾਹਰ ਹੋਣ ਤਾਂ ਜਿਤਨੇ ਵੀ ਹੋਣ ਸਾਡੇ ਕੋਲ ਭੇਜ ਦਿਆ ਕਰੋ, ਅਸੀਂ ਫ੍ਰੀ ਕਰਿਆ ਕਰਾਂਗੇ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਔਰ ਜੋ ਕੈਂਪ ਲੱਗ ਰਿਹਾ ਉੱਨੀ ਤਰੀਕ ਨੂੰ, ਉਹ ਗੁਰਦੁਆਰਾ ਸਿੰਘ ਸਭਾ ਅੱਡਾ ਲਾਰੀਆਂ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਮਾਨ, ਉਹਨਾਂ ਦੇ ਮਾਤਾ ਪਿਤਾ ਦੀ ਯਾਦ ਵਿੱਚ ਲੱਗ ਰਿਹਾ ਹੈ ਅਤੇ ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਹੈ ਕਿ ਜਿਤਨੀ ਸੇਵਾ ਹੋਈ ਅਸੀਂ ਸੇਵਾ ਦੇਣ ਨੂੰ ਵੀ ਤਿਆਰ ਹਾਂ ਅਤੇ ਇਹ ਕੈਂਪ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਸਮਰਪਿਤ ਕੀਤਾ ਜਾਏਗਾ। ਸੋ ਜਦੋਂ ਵੀ ਕੋਈ ਸਮਾਜਿਕ ਧਾਰਮਿਕ ਕਾਰਜ ਕੀਤੇ ਜਾਂਦੇ ਹਨ, ਸਾਨੂੰ ਖੁਸ਼ੀ ਹੈ ਕਿ ਸੰਗਤ ਵੱਲੋਂ ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਸਹਿਯੋਗ ਮਿਲਦਾ ਹੈ, ਜਿਸ ਦੀ ਬਦੌਲਤ ਅੱਜ ਜਿੱਥੇ ਕਿਤੇ ਵੀ ਮਹਿਸੂਸ ਹੁੰਦਾ ਹੈ ਕਿ ਕਿਸੇ ਗਰੀਬਮੰਦ ਲੋੜਵੰਦ ਦੀ ਮਦਦ ਕਰਨੀ, ਅਤੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਜਿਤਨੇ ਸੇਵਾਦਾਰ ਹਨ ਉਹ ਤਤਪਰ ਰਹਿੰਦੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਪਰਸੋਂ ਦੇ ਕੈਂਪ ਵਾਸਤੇ ਖਾਸ ਕਰਕੇ ਇਲਾਕੇ ਦੀਆਂ ਪੂਰੀਆਂ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਜਿਤਨੇ ਵੀ ਲੋੜਵੰਦ ਹਨ ਉਹ ਆਪਣੀ ਜਾਂਚ ਕਰਵਾ ਸਕਦੇ ਹਨ। ਉਹਨਾਂ ਨੂੰ ਜਿਤਨੇ ਵੀ ਆਪਰੇਸ਼ਨ ਯੋਗ ਮਰੀਜ਼ ਹੋਣਗੇ, ਉਹਨਾਂ ਦੇ ਆਪਰੇਸ਼ਨ ਮਨਦੀਪ ਆਈ ਹਸਪਤਾਲ ਨਵਾਂਸ਼ਹਿਰ 'ਚ ਕੀਤੇ ਜਾਣੇ ਹਨ। ਸੋ ਵੱਧ ਤੋਂ ਵੱਧ ਉਸ ਕੈਂਪ ਦਾ ਲਾਭ ਉਠਾਇਆ ਜਾਏ ਔਰ ਸਾਨੂੰ ਅਸੀਸਾਂ ਦਿੱਤੀਆਂ ਜਾਣ, ਆਸ਼ੀਰਵਾਦ ਦਿੱਤਾ ਜਾਏ ਅਤੇ ਅਸੀਂ ਤਾਂ ਕਿ ਇਹ ਸੇਵਾ ਦੇ ਅਸੀਂ ਖਰੇ ਉਤਰ ਸਕੀਏ। ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਡਰੋ ਤੇ ਚੱਲਦੇ ਹੋਏ ਆਪਣਾ ਵੀ ਅਤੇ ਨਾਲ ਲੱਗਦੇ ਸੇਵਾਦਾਰ ਜਿਤਨੇ ਵੀ ਜੁੜੇ ਹੋਏ ਹਨ, ਉਹਨਾਂ ਦਾ ਜਨਮ ਸਫਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਅਸੀਂ J S F model ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ, ਤੇ ਸਾਡੇ ਕੋਲ ਪਲੱਸ ਵਨ, ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।